ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਸੋਲਾਂ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਸਤਾਰਾਂ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰਗ ਮਹੱਲਾ ਪੰਜਵਾਂ। ਕਰੋ ਗਤ ਦਿਆਲ ਸੰਤੋ ਮੋਰੀ। ਹੇ ਦਇਆ ਦੇ ਸੋਮੇ ਸੰਤ ਜਨੋ, ਮਿਹਰ ਕਰਕੇ ਮੇਰੀ ਉੱਚੀ ਆਤਮਿਕ ਅਵਸਥਾ ਬਣਾ ਦਿਓ। ਤੁਮ ਸਮਰੱਥ ਕਾਰਨ ਕਰਨਾ, ਟੂਟੀ ਤੁਮ ਹੀ ਜੋਰੀ ਰਹਾਉ। ਤੁਸੀਂ ਸਭ ਤਾਕਤਾਂ ਦੇ ਮਾਲਕ ਅਤੇ ਜਗਤ ਦੇ ਮੂਲ ਪਰਮਾਤਮਾ ਦਾ ਰੂਪ ਹੋ। ਪਰਮਾਤਮਾ ਨਾਲੋਂ ਟੁੱਟੀ ਹੋਈ ਸੁਰਤ ਤੁਸੀਂ ਹੀ ਜੋੜਨ ਵਾਲੇ ਹੋ। ਰਹਾਉ। ਜਨਮ ਜਨਮ ਕੇ ਬਿਖਈ ਤੁਮ ਤਾਰੇ, ਸੁਮਤ ਸੰਗ ਤੁਮਾਰੈ ਪਾਈ। ਹੇ ਸੰਤ ਜਨੋ, ਅਨੇਕਾਂ ਜਨਮਾਂ ਦੇ ਵਿਕਾਰੀਆਂ ਨੂੰ ਤੁਸੀਂ ਵਿਕਾਰਾਂ ਤੋਂ ਬਚਾ ਲੈਂਦੇ ਹੋ। ਤੁਹਾਡੀ ਸੰਗਤ ਵਿੱਚ ਰਿਹਾਂ ਸ੍ਰੇਸ਼ਟ ਅਕਲ ਪ੍ਰਾਪਤ ਹੋ ਜਾਂਦੀ ਹੈ। ਅਨਕ ਜੋਨ ਭ੍ਰਮਤੇ ਪ੍ਰਭ ਬਿਸਰਤ, ਸਾਸ ਸਾਸ ਹਰ ਗਾਈ। ਪਰਮਾਤਮਾ ਨੂੰ ਭੁਲਾ ਕੇ ਅਨੇਕਾਂ ਜੂਨਾਂ ਵਿੱਚ ਭਟਕਦਿਆਂ ਨੇ ਵੀ ਤੁਹਾਡੀ ਸੰਗਤ ਵਿੱਚ ਹਰੇਕ ਸਾਹ ਦੇ ਨਾਲ ਪ੍ਰਭੂ ਦੀ ਸਿਫਤ ਸਲਾਹ ਸ਼ੁਰੂ ਕਰ ਦਿੱਤੀ। ਜੋ ਜੋ ਸੰਗ ਮਿਲੇ ਸਾਧੂ ਕੈ, ਤੇ ਤੇ ਪਤਿਤ ਪੁਨੀਤਾ। ਜਿਹੜੇ ਜਿਹੜੇ ਮਨੁੱਖ ਗੁਰੂ ਦੀ ਸੰਗਤ ਵਿੱਚ ਮਿਲਦੇ ਹਨ, ਉਹ ਸਾਰੇ ਵਿਕਾਰੀਆਂ ਤੋਂ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਂਦੇ ਹਨ। ਕਉ ਨਾਨਕ ਜਾ ਕੇ ਵਡ ਭਾਗਾ, ਤਿਨ ਜਨਮ ਪਦਾਰਥ ਜੀਤਾ। ਨਾਨਕ ਆਖਦਾ ਹੈ, ਜਿਸ ਮਨੁੱਖ ਦੇ ਵੱਡੇ ਭਾਗ ਜਾਗ ਪਏ, ਉਸ ਨੇ ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਇਹ ਕੀਮਤੀ ਮਨੁੱਖਾ ਜਨਮ ਵਿਕਾਰਾਂ ਅੱਗੇ ਹਾਰਨ ਤੋਂ ਬਚਾ ਲਿਆ। ਸਾਰਗ ਮਹੱਲਾ ਪੰਜਵਾਂ। ਠਾਕੁਰ ਬੇਨਤੀ ਕਰਨ ਜਨ ਆਇਓ। ਹੇ ਮੇਰੇ ਮਾਲਕ ਪ੍ਰਭੂ, ਮੈਂ ਤੇਰਾ ਦਾਸ ਤੇਰੇ ਦਰ ਤੇ ਬੇਨਤੀ ਕਰਨ ਆਇਆ ਹਾਂ। ਸਰਬ ਸੁਖ ਆਨੰਦ ਸਹਿਜ ਰਸ, ਸੁਨਤ ਤੁਹਾਰੋ ਨਾਇਓ ਰਹਾਉ। ਤੇਰਾ ਨਾਮ ਸੁਣਦਿਆਂ ਆਤਮਿਕ ਡੋਲਤਾ ਦੇ ਸਾਰੇ ਸੁੱਖ, ਸਾਰੇ ਆਨੰਦ ਸਾਰੇ ਰਸ ਮਿਲ ਜਾਂਦੇ ਹਨ। ਰਹਾਉ। ਕਿਰਪਾ ਨਿਧਾਨ ਸੂਖ ਕੇ ਸਾਗਰ, ਜਸ ਸਭ ਮੈਂ ਜਾ ਕੋ ਛਾਇਓ। ਹੇ ਦਇਆ ਦੇ ਖਜ਼ਾਨੇ, ਹੇ ਸੁੱਖਾਂ ਦੇ ਸਮੁੰਦਰ, ਤੂੰ ਐਸਾ ਹੈ ਜਿਸ ਦੀ ਸੋਭਾ ਸਾਰੀ ਸ੍ਰਿਸ਼ਟੀ ਵਿੱਚ ਆਪਣਾ ਪ੍ਰਭਾਵ ਪਾਉਂਦੀ ਹੈ। ਸੰਤ ਸੰਗ ਰੰਗ ਤੁਮ ਕੀਏ, ਆਪਣਾ ਆਪ ਦ੍ਰਿਸ਼ਟਾਇਓ। ਸੰਤਾਂ ਦੀ ਸੰਗਤ ਵਿੱਚ ਤੂੰ ਅਨੇਕਾਂ ਆਨੰਦ ਚੋਜ ਕਰਦਾ ਹੈ ਤੇ ਆਪਣੇ ਆਪ ਨੂੰ ਪ੍ਰਗਟ ਕਰਦਾ ਹੈ। ਨੈਣੋ ਸੰਗ ਸੰਤਨ ਕੀ ਸੇਵਾ, ਚਰਨ ਝਾਰੀ ਕੇ ਸਾਇਓ। ਹੇ ਪ੍ਰਭੂ ਮਿਹਰ ਕਰ, ਅੱਖਾਂ ਨਾਲ ਦਰਸ਼ਨ ਕਰਕੇ ਮੈਂ ਸੰਤ ਜਨਾਂ ਦੀ ਸੇਵਾ ਕਰਦਾ ਰਹਾਂ, ਉਹਨਾਂ ਦੇ ਚਰਨ ਆਪਣੇ ਕੇਸਾਂ ਨਾਲ ਝਾੜਦਾ ਰਹਾਂ। ਆਠ ਪਹਿਰ ਦਰਸ਼ਨ ਸੰਤਨ ਕਾ, ਸੁਖ ਨਾਨਕ ਇਹੋ ਪਾਇਓ। ਮੈਂ ਅੱਠੇ ਪਹਿਰ ਸੰਤ ਜਨਾਂ ਦਾ ਦਰਸ਼ਨ ਕਰਦਾ ਰਹਾਂ, ਮੈਨੂੰ ਨਾਨਕ ਨੂੰ ਇਹ ਸੁੱਖ ਮਿਲਿਆ ਰਹੇ। ਸਾਰਗ ਮਹੱਲਾ ਪੰਜਵਾਂ। ਰਾਗ ਸਾਰਗ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ। ਜਾ ਕੀ ਰਾਮ ਨਾਮ ਲਿਵ ਲਾਗੀ। ਜਿਸ ਮਨੁੱਖ ਦੀ ਲਗਨ ਪਰਮਾਤਮਾ ਦੇ ਨਾਲ ਲੱਗ ਜਾਂਦੀ ਹੈ। ਸਜਨ ਸੁਰਿਦਾ ਸੁਹੇਲਾ ਸਹਿਜੇ, ਸੋ ਕਹੀਐ ਬੜ ਭਾਗੀ ਰਹਾਉ। ਉਹ ਭਲਾ ਮਨੁੱਖ ਬਣ ਜਾਂਦਾ ਹੈ, ਉਹ ਸੋਹਣੇ ਹਿਰਦੇ ਵਾਲਾ ਹੋ ਜਾਂਦਾ ਹੈ, ਉਹ ਸੁਖੀ ਹੋ ਜਾਂਦਾ ਹੈ, ਉਹ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਉਸ ਨੂੰ ਵੱਡੇ ਭਾਗਾਂ ਵਾਲਾ ਆਖਣਾ ਚਾਹੀਦਾ ਹੈ ਜਿਹੜਾ ਸੰਤ ਜਨਾਂ ਦੀ ਸੇਵਾ ਕਰਦਾ ਹੈ ਤੇ ਪਰਮਾਤਮਾ ਦਾ ਨਾਮ ਜਪਦਾ ਹੈ। ਰਹਾਉ। ਰਹਿਤ ਵਿਕਾਰ ਅਲਪ ਮਾਇਆ ਤੇ, ਅਹਾਂ ਬੁੱਧ ਬਿਖ ਤਿਆਗੀ। ਜਿਸ ਮਨੁੱਖ ਦੀ ਸੁਰਤ ਪਰਮਾਤਮਾ ਦੇ ਨਾਮ ਵਿੱਚ ਜੁੜਦੀ ਹੈ, ਉਹ ਵਿਕਾਰਾਂ ਤੋਂ ਬਚਿਆ ਰਹਿੰਦਾ ਹੈ, ਮਾਇਆ ਤੋਂ ਨਿਰਲੇਪ ਰਹਿੰਦਾ ਹੈ। ਆਤਮਿਕ ਮੌਤ ਲਿਆਉਣ ਵਾਲੀ ਹਉਮੈ ਜ਼ਹਿਰ ਉਹ ਤਿਆਗ ਦਿੰਦਾ ਹੈ। ਦਰਸ ਪਿਆਸ ਆਸ ਏਕੈ ਕੀ, ਟੇਕ ਹੀਐ ਪ੍ਰਿਅ ਪਾਗੀ। ਉਸ ਨੂੰ ਸਿਰਫ ਪਰਮਾਤਮਾ ਦੇ ਦਰਸ਼ਨ ਦੀ ਤਾਂਘ ਤੇ ਉਡੀਕ ਲੱਗੀ ਰਹਿੰਦੀ ਹੈ। ਉਹ ਮਨੁੱਖ ਆਪਣੇ ਹਿਰਦੇ ਵਿੱਚ ਪਿਆਰੇ ਪ੍ਰਭੂ ਦੇ ਚਰਨਾਂ ਦਾ ਆਸਰਾ ਬਣਾਈ ਰੱਖਦਾ ਹੈ ਤੇ ਹੋਰ ਸਾਰੀਆਂ ਆਸਾਂ ਮੁਰਾਦਾਂ ਜਿਹੜੀਆਂ ਲੋਕਾਂ ਕੋਲੋਂ ਬਣਾਈਆਂ ਹੁੰਦੀਆਂ ਨੇ ਜਾਂ ਕਿਸੇ ਹੋਰ ਕੋਲੋਂ, ਉਹ ਤਿਆਗ ਦਿੰਦਾ ਹੈ। ਸਿਰਫ ਇੱਕ ਪਰਮਾਤਮਾ ਤੇ ਹੀ ਆਸ ਰੱਖਦਾ ਹੈ, ਭਰੋਸਾ ਰੱਖਦਾ ਹੈ ਤੇ ਫਿਰ ਪਰਮਾਤਮਾ ਉਸ ਦਾ ਭਰੋਸਾ ਨਹੀਂ ਟੁੱਟਣ ਦਿੰਦਾ। ਕਬੀਰ ਜੇ ਤੂੰ ਮੇਰਾ ਹੋਏ ਰਹੈ, ਫਿਰ ਸਭ ਜਗ ਤੇਰਾ ਹੋਏ। ਪਰਮਾਤਮਾ ਤੇ ਉਹਦਾ ਹੋ ਹੀ ਜਾਂਦਾ ਹੈ, ਸਾਰਾ ਜੱਗ ਵੀ ਉਹਦਾ ਹੋ ਜਾਂਦਾ ਹੈ।
ਅਚਿੰਤ ਸੋਏ ਜਾਗਨ ਉਠ ਬੈਸਨ ਅਚਿੰਤ ਹਸਤ ਬੈਰਾਗੀ। ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜੀ ਰੱਖਣ ਵਾਲਾ ਮਨੁੱਖ ਸੁੱਤ ਜਾਗਦਾ, ਸੁੱਤਾ ਜਾਗਦਾ, ਉੱਠਦਾ ਬੈਠਦਾ, ਹੱਸਦਾ, ਵਿਰਾਗ ਕਰਦਾ, ਹਰ ਵੇਲੇ ਹੀ ਚਿੰਤਾ ਤੋਂ ਰਹਿਤ ਰਹਿੰਦਾ ਹੈ ਤੇ ਪਰਮਾਤਮਾ ਨੂੰ ਪਰਮਾਤਮਾ ਦਾ ਚਿੰਤਨ ਕਰਦਾ ਹੈ। ਕਉ ਨਾਨਕ ਜਿਨ ਜਗਤ ਠਗਾਨਾ, ਸੋ ਮਾਇਆ ਹਰ ਜਨ ਠਾਗੀ। ਨਾਨਕ ਆਖਦਾ ਹੈ ਕਿ ਜਿਸ ਮਾਇਆ ਨੇ ਸਾਰੇ ਜਗਤ ਨੂੰ ਭਰਮਾਇਆ ਹੈ, ਠੱਗਿਆ ਹੈ, ਸੰਤ ਜਨਾਂ ਨੇ ਉਸ ਮਾਇਆ ਨੂੰ ਆਪਣੇ ਵੱਸ ਵਿੱਚ ਰੱਖਿਆ ਹੋਇਆ ਹੈ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ। ਸਾਰਗ ਮਹੱਲਾ ਪੰਜਵਾਂ। ਅਬ ਜਨ ਊਪਰ ਕੋ ਨਾ ਪੁਕਾਰੈ। ਜਦੋਂ ਮਨੁੱਖ ਗੁਰੂ ਦੇ ਬਚਨ ਉੱਤੇ ਤੁਰ ਕੇ ਹਰੀ ਨਾਮ ਜਪਦਾ ਹੈ, ਤਦੋਂ ਉਸ ਸੇਵਕ ਉੱਤੇ ਕੋਈ ਮਨੁੱਖ ਕੋਈ ਦੂਸ਼ਣ ਨਹੀਂ ਲਾ ਸਕਦਾ। ਪੁਕਾਰਨ ਕੋ ਜੋ ਉਦਮ ਕਰਤਾ, ਗੁਰ ਪਰਮੇਸ਼ਰ ਤਾਂ ਕੋ ਮਾਰੈ ਰਹਾਉ। ਜਿਹੜਾ ਮਨੁੱਖ ਪ੍ਰਭੂ ਦੇ ਭਲੇ ਸੇਵਕ ਉੱਤੇ ਦੂਸ਼ਣ ਥੱਪਣ ਦਾ ਯਤਨ ਕਰਦਾ ਹੈ, ਗੁਰੂ ਪਰਮਾਤਮਾ ਉਸ ਦਾ ਆਤਮਿਕ ਜੀਵਨ ਨੀਵਾਂ ਕਰ ਦਿੰਦਾ ਹੈ। ਰਹਾਉ। ਨਿਰਵੈਰੈ ਸੰਗ ਵੈਰ ਰਚਾਵੈ, ਹਰ ਦਰਗਹਿ ਉਹ ਹਾਰੈ। ਜਿਹੜਾ ਮਨੁੱਖ ਕਦੇ ਕਿਸੇ ਨਾਲ ਵੈਰ ਨਹੀਂ ਕਰਦਾ, ਉਸ ਨਾਲ ਜਿਹੜਾ ਵੈਰ ਕਮਾਉਂਦਾ ਹੈ, ਉਹ ਮਨੁੱਖ ਪਰਮਾਤਮਾ ਦੀ ਦਰਗਾਹ ਵਿੱਚ ਆਤਮਿਕ ਜੀਵਨ ਦੇ ਤੋਲ ਵਿੱਚ ਪੂਰਾ ਨਹੀਂ ਉਤਰਦਾ। ਆਦਿ ਜੁਗਾਦਿ ਪ੍ਰਭ ਕੀ ਵਡਿਆਈ, ਜਨ ਕੀ ਪੈਜ ਸਵਾਰੈ। ਜਗਤ ਦੇ ਸ਼ੁਰੂ ਤੋਂ, ਯੁੱਗਾਂ ਦੇ ਮੁੱਢ ਤੋਂ ਹੀ ਪਰਮਾਤਮਾ ਦਾ ਇਹ ਗੁਣ ਚੱਲਿਆ ਆ ਰਿਹਾ ਹੈ ਕਿ ਉਹ ਆਪਣੇ ਸੇਵਕ ਦੀ ਲਾਜ ਰੱਖਦਾ ਹੈ, ਆਪਣੇ ਸੇਵਕ ਦੀ ਆਪੇ ਰਾਖੈ, ਆਪੇ ਨਾਮ ਜਪਾਵੈ। ਨਿਰਭਉ ਭਏ ਸਗਲ ਭਉ ਮਿਟਿਆ, ਚਰਨ ਕਮਲ ਆਧਾਰੈ। ਪਰਮਾਤਮਾ ਦੇ ਸੋਹਣੇ ਚਰਨਾਂ ਦਾ ਆਸਰਾ ਲਿਆਂ ਪ੍ਰਭੂ ਦਾ ਸੇਵਕ ਨਿਰਭਉ ਹੋ ਜਾਂਦਾ ਹੈ, ਉਸ ਦਾ ਦੁਨੀਆ ਵਾਲਾ ਹਰੇਕ ਡਰ ਮਿਟ ਜਾਂਦਾ ਹੈ। ਗੁਰ ਕੈ ਬਚਨ ਜਪਿਓ ਨਾਉ ਨਾਨਕ, ਪ੍ਰਗਟ ਭਇਓ ਸੰਸਾਰੈ। ਹੇ ਨਾਨਕ, ਗੁਰੂ ਦੇ ਉਪਦੇਸ਼ ਤੇ ਤੁਰ ਕੇ ਜਿਸ ਨੇ ਜਿਸ ਜਿਸ ਨੇ ਵੀ ਪਰਮਾਤਮਾ ਦਾ ਨਾਮ ਜਪਿਆ, ਉਹ ਜਗਤ ਵਿੱਚ ਨਿਮਾਣੇ ਨਾਮਣੇ ਵਾਲਾ ਹੋ ਗਿਆ, ਉਸ ਦਾ ਜਗਤ ਵਿੱਚ ਉੱਚਾ ਨਾਮ ਹੋ ਗਿਆ। ਜਿਸ ਤਰ੍ਹਾਂ ਭਗਤਾਂ ਨੇ ਜਪਿਆ, ਗੁਰੂਆਂ ਨੇ ਜਪਿਆ, ਭੱਟਾਂ ਨੇ ਜਪਿਆ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੋ ਗਈ ਤੇ ਉਹਨਾਂ ਨੂੰ ਸਾਰਾ ਜੱਗ ਨਮਸਕਾਰ ਕਰਦਾ ਹੈ। ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਕੋਈ ਵੀ ਜਪ ਲਵੇ, ਉਹ ਬੜੇ ਉੱਚੇ ਦਰਜੇ ਵਾਲਾ ਹੋ ਜਾਂਦਾ ਹੈ, ਉਹਦੀ ਸੋਭਾ ਸਾਰੇ ਪਾਸੇ ਖਿੱਲਰ ਜਾਂਦੀ ਹੈ। ਜਿਸ ਤਰ੍ਹਾਂ ਗੁਲਾਬ ਦੇ ਫੁੱਲ ਕੋਲੋਂ ਲੰਘੀਏ ਤੇ ਉਸ ਨੂੰ ਕਹਿਣਾ ਨਹੀਂ ਪੈਂਦਾ ਕਿ ਮੈਨੂੰ ਸੁਗੰਧੀ ਦੇ, ਉਹ ਆਪਣੇ ਆਪ ਹੀ ਸੁਗੰਧੀ ਦੇਈ ਜਾਂਦਾ ਹੈ, ਮਨ ਨੂੰ ਮੋਹਿਤ ਕਰ ਦਿੰਦਾ ਹੈ। ਇਸੇ ਤਰ੍ਹਾਂ ਹੀ ਸੰਤ ਜਨ ਜਿਹੜੇ ਹੁੰਦੇ ਹਨ, ਨਾਮ ਜਪਣ ਵਾਲੇ ਹੁੰਦੇ ਹਨ ਪਰਮਾਤਮਾ ਦੇ, ਫਿਰ ਉਹ ਭਗਤ ਪਿਆਰੇ ਹੋ ਜਾਂਦੇ ਹਨ, ਫਿਰ ਉਹ ਹੋਰਨਾਂ ਨੂੰ ਵੀ ਤਾਰਨ ਦੀ ਸਮਰੱਥਾ ਰੱਖਦੇ ਹਨ। ਸਾਰੰਗ ਮਹੱਲਾ ਪੰਜਵਾਂ। ਹਰ ਜਨ ਛੋਡਿਆ ਸਗਲਾ ਆਪ। ਹੇ ਪ੍ਰਭੂ, ਜਿਵੇਂ ਤੇਰੇ ਭਗਤਾਂ ਨੇ ਆਪਾ ਆਪ ਤਿਆਗਿਆ ਹੁੰਦਾ ਹੈ ਤੇ ਤੇਰੇ ਦਰ ਤੇ ਰਜੋਈ ਕਰਦੇ ਹਨ, ਤਿਵੇਂ ਮੈਂ ਵੀ ਆਪਾ ਭਾਵ ਛੱਡ ਕੇ ਬੇਨਤੀ ਕਰਦਾ ਹਾਂ। ਜਿਉ ਜਾਣੋ ਤਿਉ ਰਾਖੋ ਗੁਸਾਈ, ਪੇਖ ਜੀਵਾਂ ਪਰਤਾਪ ਰਹਾਓ। ਹੇ ਜਗਤ ਦੇ ਖਸਮ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਜਿਵੇਂ ਹੋ ਸਕੇ ਤਿਵੇਂ ਇਸ ਮਾਇਆ ਦੇ ਹੱਥੋਂ ਮੇਰੀ ਰੱਖਿਆ ਕਰ। ਤੇਰਾ ਪ੍ਰਤਾਪ ਵੇਖ ਕੇ ਮੈਂ ਆਤਮਿਕ ਜੀਵਨ ਹਾਸਲ ਕਰਦਾ ਰਹਾਂ। ਰਹਾਓ। ਗੁਰ ਉਪਦੇਸ਼ ਸਾਧ ਕੀ ਸੰਗਤ, ਬਿਨਸਿਓ ਸਗਲ ਸੰਤਾਪ। ਗੁਰੂ ਦੇ ਉਪਦੇਸ਼ ਦੀ ਰਾਹੀਂ ਸਾਧ ਸੰਗਤ ਦੀ ਬਰਕਤ ਨਾਲ ਜਿਸ ਮਨੁੱਖ ਦੇ ਅੰਦਰੋਂ ਸਾਰਾ ਦੁੱਖ ਕਲੇਸ਼ ਨਾਸ ਹੋ ਜਾਂਦਾ ਹੈ। ਮਿੱਤਰ ਸਤਰ ਪੇਖ ਸਮਤ ਵਿਚਾਰਿਓ, ਸਗਲ ਸੰਭਾਖਨ ਜਾਪ। ਫਿਰ ਜਿਸ ਦੇ ਅੰਦਰੋਂ ਨਾਮ ਜਪਿਆ, ਨਾਮ ਦੀ ਬਰਕਤ ਨਾਲ, ਸਾਧ ਸੰਗਤ ਦੀ ਬਰਕਤ ਨਾਲ ਸਾਰੇ ਦੁੱਖ ਕਲੇਸ਼ ਨਾਸ ਹੋ ਜਾਂਦੇ ਹਨ। ਉਹ ਆਪਣੇ ਮਿੱਤਰਾਂ ਤੇ ਵੈਰੀਆਂ ਨੂੰ ਵੇਖ ਕੇ ਸਭਨਾਂ ਵਿੱਚ ਪ੍ਰਭੂ ਦੀ ਜੋਤ ਹੀ ਪ੍ਰਭੂ ਦੀ ਜੋਤ ਹੀ ਇੱਕ ਸਮਾਨ ਜਾਣਦਾ ਹੈ। ਪਰਮਾਤਮਾ ਦੇ ਨਾਮ ਦਾ ਸਿਮਰਨ ਹੀ ਉਸ ਦਾ ਹਰ ਵੇਲੇ ਦਾ ਬੋਲ ਚਾਲ ਹੈ। ਤਪਤ ਬੁਝੀ ਸੀਤਲ ਆਘਾਨੇ, ਸੁਨ ਅਨਹਦ ਬਿਸਮ ਭਏ ਬਿਸਮਾਦ। ਉਹਨਾਂ ਦੇ ਅੰਦਰ ਦੀ ਸੜਨ ਬੁਝ ਜਾਂਦੀ ਹੈ, ਉਹਨਾਂ ਦਾ ਹਿਰਦਾ ਸ਼ਾਂਤ ਹੋ ਜਾਂਦਾ ਹੈ, ਉਹ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦੇ ਹਨ। ਇੱਕ ਰਸ ਨਾਮ ਦੀ ਧੁਨ ਸੁਣ ਕੇ ਉਹ ਅਚਰਜ ਹੀ ਅਚਰਜ ਹੋਏ ਰਹਿੰਦੇ ਹਨ। ਆਨੰਦ ਭਇਆ ਨਾਨਕ ਮਨ ਸਾਚਾ, ਪੂਰਨ ਪੂਰੇ ਨਾਦ। ਕਿਹੜੇ ਅਚਰਜ ਹੁੰਦੇ ਹਨ ਨਾਮ ਧੁਨ ਸੁਣ ਕੇ? ਹੇ ਨਾਨਕ, ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਸਦਾ ਥਿਰ ਪ੍ਰਭੂ ਆ ਵਸਦਾ ਹੈ, ਉਹਨਾਂ ਦੇ ਅੰਦਰ ਆਤਮਿਕ ਆਨੰਦ ਬਣਿਆ ਰਹਿੰਦਾ ਹੈ, ਜਿਵੇਂ ਕਿ ਉਹਨਾਂ ਦੇ ਅੰਦਰ ਪੂਰੇ ਤੌਰ ਤੇ ਸੰਖ ਆਦਿਕ ਨਾਦ ਵੱਜ ਰਹੇ ਹੁੰਦੇ ਹਨ। ਗੁਰੂ ਪਿਆਰਿਓ, ਇਹ ਬੜੀ ਉੱਚੀ ਅਵਸਥਾ ਹੈ ਕਿ ਸ਼ਬਦ ਸੁਣਨੇ, ਰਾਗ ਸੁਣਨੇ, ਨਾਦ ਸੁਣਨੇ। ਇਹ ਜੋ ਅਭਿਆਸੀ, ਨਾਮ ਦੇ ਅਭਿਆਸੀ ਬ੍ਰਹਮ ਗਿਆਨੀ ਹੋਏ ਨੇ, ਅੱਜ ਕੱਲ੍ਹ ਵੀ ਹੈ ਨੇ ਵਿਰਲੇ ਵਿਰਲੇ, ਪਰ ਵਿਰਲੇ ਵਿਰਲੇ ਨੇ ਪਰਮਾਤਮਾ ਤੇਰੇ ਨਾਮ ਦੇ ਪੁਜਾਰੀ, ਤੇਰੇ ਨਾਮ ਦੇ ਵਪਾਰੀ, ਜਿਹੜੇ ਨਾਮ ਦਾ ਵਪਾਰ ਕਰਦੇ ਨੇ, ਵਾਹਿਗੁਰੂ ਸਿਮਰਨ ਕਰਦੇ ਨੇ, ਸ਼ਬਦ ਨਾਲ ਅਭਿਆਸ ਕਰਦੇ ਨੇ, ਫਿਰ ਉਹਨਾਂ ਦੇ ਅੰਦਰ ਇੱਕ ਨਾਦ ਵੱਜਦਾ ਹੈ ਜੋ ਕਈ ਸਾਜ਼ਾਂ ਦੀਆਂ ਆਵਾਜ਼ਾਂ ਕੱਢਦਾ ਹੈ। ਉਹ ਬਾਹਰੋਂ ਕੁਛ ਨਹੀਂ ਸੁਣੀਂਦਾ ਉਹਨਾਂ ਨੂੰ, ਉਹਨਾਂ ਦੇ ਅੰਦਰੋਂ ਫਿਰ ਇੱਕ ਨਾਦ ਰਸ ਬਹੁਤ ਹੀ ਆਨੰਦ ਭਰਿਆ ਸੁਣੀਂਦਾ ਹੈ ਅਤੇ ਸੰਤ ਜਨ ਉਸ ਵਿੱਚ ਮਸਤ ਰਹਿੰਦੇ ਹਨ। ਗੁਰੂ ਜੀ ਵੀ ਤਾਂ ਹੀ ਫਰਮਾਨ ਕਰਦੇ ਹਨ ਕਿ ਉਹਨਾਂ ਦੇ ਫਿਰ ਸੀਨੇ ਦੀ ਅਗਨ ਬੁਝ ਜਾਂਦੀ ਹੈ, ਸੜਨ ਬੁਝ ਜਾਂਦੀ ਹੈ, ਉਹਨਾਂ ਦਾ ਹਿਰਦਾ ਠੰਡਾ ਸੀਤਲ ਠੰਡਾ ਠਾਰ ਹੋ ਜਾਂਦਾ ਹੈ। ਤਪਤ ਬੁਝੀ ਸੀਤਲ ਆਘਾਨੇ, ਸੁਨ ਅਨਹਦ ਬਿਸਮ ਭਏ ਬਿਸਮਾਦ। ਅਨੰਦ ਭਇਆ ਨਾਨਕ ਮਨ ਸਾਚਾ, ਪੂਰਨ ਪੂਰੇ ਨਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਸਤਾਰਾਂ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਅਠਾਰਾਂ ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।